ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਜੀ ਵੈਨਸਡੇ ਦੀ। ਏਕਨ ਹੋ ਗਿਆ ਸੀ ਤਿਆਰ ਤੇ ਏਕਨ ਚਲਾ ਗਿਆ ਫੇਰ ਸਕੂਲ। ਉਦੋਂ ਬਾਅਦ ਪ੍ਰੀਤ ਤੇ ਜ਼ੈਨੂ ਵੀ ਚਲੇ ਗਏ ਸੀ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਵੀ ਪ੍ਰੀਤ ਜਾਂਦੇ ਹੋਏ ਜ਼ੈਨੂ ਨੂੰ ਛੱਡ ਜਾਂਦੇ ਨੇ, ਹਨਾ, ਤਾਂ ਕਰਕੇ ਥੋੜ੍ਹਾ ਜਿਹਾ ਐਡਵਾਂਸ ਨਿਕਲਦੇ ਨੇ ਉਹ। ਤੇ ਜੀ ਇਹਨਾਂ ਸਾਰਿਆਂ ਦੇ ਜਾਣ ਪਿੱਛੋਂ ਮੈਂ ਸਾਰਾ ਆਪਣਾ ਗਾਹ ਵਗੈਰਾ ਜੋ ਹੁੰਦਾ ਗਾ ਸਾਰਾ ਉਹ ਚੱਕ ਰਹੀ ਹੈਗੀ, ਕਿਉਂਕਿ ਇੱਕੋ ਦਮ ਇੰਨੀ ਕਾਹਲੀ ਪੈ ਜਾਂਦੀ ਹੈਗੀ ਫਟਾਫਟ ਵੀ ਆਹ ਵੀ ਕਰ ਦਿਓ, ਆਹ ਵੀ ਕਰ ਦਿਓ। ਜਿਹੜਾ ਮਤਲਬ ਫਰਿੱਜ ਦੇ ਵਿੱਚ ਜੇ ਵਾਟਰ ਬੋਟਲ ਵੀ ਕੱਢੀ ਹੈ ਤਾਂ ਵੀ ਉਹ ਕਿਚਨ ਦੇ ਵਿੱਚ ਹੀ ਪਈ ਰਹਿੰਦੀ ਹੈ। ਐਵੇਂ ਹੁੰਦਾ ਗਾ ਵੀ ਜਦੋਂ ਇਹ ਚਲੇ ਗਏ ਉਦੋਂ ਹੀ ਬਾਅਦ ਵਿੱਚ ਸਾਰਾ ਸਮਾਨ ਚੱਕਾਂਗੇ ਆਪਾਂ। ਨਾ ਹੀ ਬੈੱਡ ਤੋਂ ਕੋਈ ਸਮਾਨ ਚੱਕਿਆ ਜਾਂਦਾ, ਉਹ ਵਿੱਚ ਹੀ ਚੱਪਲਾਂ ਪਈਆਂ ਰਹਿੰਦੀਆਂ ਨੇ। ਬਹੁਤ ਜ਼ਿਆਦਾ ਮਤਲਬ ਵੀ ਜਿੰਨਾ ਚਿਰ ਇਹ ਘਰੋਂ ਜਾਂਦੇ ਨਹੀਂ ਨਾ, ਓਨਾ ਟਾਈਮ ਬਹੁਤ ਹੀ ਜ਼ਿਆਦਾ ਗਾਹ ਰਹਿੰਦਾ ਗਾ। ਤੇ ਜੀ ਚਲੋ ਮੈਂ ਰੂਮ ਦੇ ਵਿੱਚ ਸਾਰਾ ਆਪਣਾ ਬੈੱਡ ਸ਼ੀਟ ਵਗੈਰਾ ਚੇਂਜ ਕਰਤੀ ਤੇ ਰੂਮ ਆਪਣਾ ਕਰਤਾ ਸਾਫ਼। ਕੁਛ ਰੂਮ ਵਿੱਚ ਗਾਹ ਜ਼ਿਆਦਾ ਤਾਂ ਵੀ ਪੈ ਜਾਂਦਾ ਕਿਉਂਕਿ ਅਸੀਂ ਸਾਰੇ ਜਾਣੇ ਇੱਕੋ ਰੂਮ ਦੇ ਵਿੱਚ ਹੀ ਸੌਂਦੇ ਹੈਗੇ ਏਸੀ ਲਾ ਕੇ, ਤੇ ਏਕਨ ਲਈ ਵੀ ਮੰਜਾ ਡਾਹ ਦਿੰਦੇ ਹੁੰਦੇ ਹੈਗੇ ਤੇ ਇੱਕ ਐਕਸਟਰਾ ਗੱਦਾ ਹੈਗਾ ਗਾ, ਉਹ ਵਿਛਾ ਕੇ ਉਹਨੂੰ ਸਾਡੇ ਰੂਮ ਦੇ ਵਿੱਚ ਹੀ ਪਾ ਲੈਂਦੇ ਹੈਗੇ। ਤਾਂ ਕਰਕੇ ਗਾਹ ਕੁਛ ਜ਼ਿਆਦਾ ਹੀ ਹੋ ਜਾਂਦਾ ਗਾ। ਤੇ ਲਓ ਜੀ, ਫਿਰ ਮੈਂ ਆਪਣਾ ਰੂਮ ਕਰਤਾ ਸੀ ਸਾਫ਼। ਉਦੋਂ ਬਾਅਦ ਮੈਂ ਆ ਗਈ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦੇ ਵਿੱਚ ਵੀ ਮੈਂ ਕਾਫੀ ਜ਼ਿਆਦਾ ਸੋਫੇ ਸੀ ਜਿਹੜੇ ਉਹ ਸੈੱਟ ਕਰਨ ਵਾਲੇ ਪਏ ਸੀ, ਕਿਉਂਕਿ ਇੱਕ ਦਿਨ ਪਹਿਲਾਂ ਹੀ ਰਿਲੇਟਿਵਜ਼ ਆ ਕੇ ਹਟੇ ਸੀ, ਤਾਂ ਕਰਕੇ ਰਾਤ ਨੂੰ ਫਿਰ ਹੁੰਦਾ ਨਹੀਂ ਹੈਗਾ, ਐਵੇਂ ਹੋ ਜਾਂਦਾ ਵੀ ਚਲੋ ਨੈਕਸਟ ਡੇ ਹੀ ਸਵੇਰੇ ਕਰਾਂਗੇ ਸਾਰਾ, ਨਾਲੇ ਸਫਾਈ ਦੀ ਸਫਾਈ ਹੋ ਜੂਗੀ। ਕਿਉਂਕਿ ਜੇ ਹੁਣ ਕੋਈ ਰਿਲੇਟਿਵ ਆ ਗਿਆ, ਉਹ ਇੱਕ ਵਾਰ ਆ ਕੇ ਸੋਫੇ 'ਤੇ ਬੈਠ ਹੀ ਗਏ, ਫਿਰ ਤਾਂ ਜਿਹੜੇ ਕਵਰ ਹੁੰਦੇ ਨੇ ਨਾ ਸਾਰੇ ਇਕੱਠੇ ਹੀ ਹੋ ਜਾਂਦੇ ਨੇ। ਫਿਰ ਇੱਦਾਂ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਬਾਅਦ 'ਚ ਆਪਾਂ ਆਰਾਮ ਨਾਲ ਹੀ ਇਹਨਾਂ ਸਾਰਿਆਂ ਨੂੰ ਸੈੱਟ ਕਰ ਦਾਂਗੇ। ਤੇ ਉਸ ਤੋਂ ਬਾਅਦ ਦੀਦੀ ਵੀ ਆ ਗਏ ਸੀ। ਦੀਦੀ ਨੇ ਸਾਰਾ ਅੰਦਰ ਝਾੜੂ ਪੋਚਾ ਵਗੈਰਾ ਕਰ ਲਿਆ ਸੀ ਤੇ ਹੁਣ ਉਹ ਬਾਹਰ ਆਪਣਾ ਜੋ ਕੰਮ ਹੈ ਉਹ ਕਰ ਰਹੇ ਸੀ। ਤੇ ਮੈਂ ਉਹਨਾਂ ਦੀ ਵੀਡੀਓ ਤਾਂ ਨਹੀਂ ਸ਼ੂਟ ਕਰ ਸਕੀ ਕਿਉਂਕਿ ਮੈਂ ਕੱਪੜੇ ਵਗੈਰਾ ਧੋ ਰਹੇ ਸੀ। ਤੁਸੀਂ ਦੇਖ ਰਹੇ ਹੋਵੋਗੇ ਕਿ ਮੈਨੇ ਦੋ ਦੋ ਮਸ਼ੀਨਾਂ ਲਾ ਰੱਖੀਆਂ ਨੇ। ਦੋ ਮਸ਼ੀਨਾਂ ਮੈਨੇ ਤਾਂ ਲਾ ਰੱਖੀਆਂ ਨੇ ਕਿਉਂਕਿ ਐਵੇਂ ਹੁੰਦਾ ਵੀ ਦੋ ਮਸ਼ੀਨਾਂ ਦੇ ਵਿੱਚ ਥੋੜ੍ਹਾ ਜਿਹਾ ਜਲਦੀ ਕੱਪੜੇ ਧੋਏ ਜਾਣਗੇ, ਤੇ ਤਾਂ ਕਰਕੇ ਮੈਨੇ ਦੋ ਮਸ਼ੀਨਾਂ ਲਾ ਰੱਖੀਆਂ ਨੇ। ਕੁਛ ਮੀਂਹ ਦਾ ਵੀ ਮੌਸਮ ਹੋ ਰਿਹਾ ਸੀ ਤਾਂ ਕਰਕੇ। ਫਿਰ ਫਟਾਫਟ ਕੱਪੜੇ ਵਗੈਰਾ ਮੈਨੇ ਧੋਏ ਤੇ ਕੱਪੜੇ ਵਗੈਰਾ ਧੋ ਕੇ ਉਸ ਤੋਂ ਬਾਅਦ ਮੈਨੇ ਜ਼ੈਨੂ ਨੂੰ ਵੀ ਲੈਣ ਜਾਣਾ ਸੀ। ਜ਼ੈਨੂ ਦੇ ਲਿਆਉਣ ਦਾ ਟਾਈਮਿੰਗ ਤੁਹਾਨੂੰ ਦੱਸੀ ਹੋਈ ਹੈ, 12 ਵਜੇ ਨੂੰ ਮੈਨੂੰ ਘਰੋਂ ਨਿਕਲਣਾ ਪੈਂਦਾ ਗਾ। ਐਵੇਂ ਸੀ ਵੀ ਜਾਣ ਤੋਂ ਪਹਿਲਾਂ ਜਿਹੜੇ ਕੱਪੜੇ ਧੋਏ ਜਾਂਦੇ ਨੇ ਜਾਂ ਸੁੱਕਣੇ ਪਾਏ ਜਾਂਦੇ ਨੇ, ਉਹ ਫਟਾਫਟ ਮੈਂ ਸੁੱਕਣੇ ਪਾ ਕੇ ਚਲੀ ਜਾਵਾਂ।
ਹਾਂਜੀ, ਮੈਂ ਹੋ ਗਈ ਸੀ ਨਹਾ ਕੇ ਤਿਆਰ ਆਪਣਾ, ਤੇ ਉਦੋਂ ਬਾਅਦ ਥੋੜ੍ਹੇ ਬਹੁਤ ਜਿਹੜੇ ਕੱਪੜੇ ਹੈਗੇ ਸੀ ਮਸ਼ੀਨ ਦੇ ਵਿੱਚ, ਮੈਂ ਉਹ ਵੀ ਕੱਢਣ ਲੱਗ ਗਈ ਸੀ। ਮੈਨੂੰ ਇਹ ਸੀ ਵੀ ਚਲੋ ਜਿੰਨਾ ਟਾਈਮ ਮੈਨੂੰ ਜ਼ੈਨੂ ਨੂੰ ਲਿਆਉਣ 'ਤੇ ਲੱਗੂਗਾ, ਓਨੇ ਟਾਈਮ ਦੇ ਵਿੱਚ ਥੋੜ੍ਹੀ ਬਹੁਤ ਚਲੋ ਹਵਾ ਲੱਗ ਜੂਗੀ ਕੱਪੜਿਆਂ ਨੂੰ, ਇਹ ਸੁੱਕ ਜਾਣਗੇ। ਤੇ ਲਓ ਜੀ, ਮੈਂ ਇਹ ਕੱਪੜੇ ਵਗੈਰਾ ਸੁੱਕਣੇ ਪਾ ਕੇ ਉਦੋਂ ਬਾਅਦ ਚਲੀ ਗਈ ਜ਼ੈਨੂ ਨੂੰ ਲੈਣ ਲਈ। ਜ਼ੈਨੂ ਨੂੰ ਲੈ ਕੇ ਮੈਂ ਆ ਗਈ ਸੀ ਘਰ। ਉਦੋਂ ਬਾਅਦ ਜ਼ੈਨੂ ਦੇ ਕੱਪੜੇ ਵਗੈਰਾ ਚੇਂਜ ਕੀਤੇ। ਆਂਦੇ ਸਾਰ ਇਹਨੂੰ ਇੱਦਾਂ ਹੋ ਜਾਂਦਾ ਗਾ ਵੀ ਮੈਂ ਫੋਨ ਦੇਖਾਂ, ਤੇ ਟਿਫਨ ਵੀ ਇਹਦਾ ਕਦੇ ਵੀ ਫਿਨਿਸ਼ ਨਹੀਂ ਹੁੰਦਾ ਹੈਗਾ। ਕਹੂਗਾ, "ਮੰਮਾ, ਮੈਂ ਅੱਜ ਆਹ ਚੀਜ਼ ਫਿਨਿਸ਼ ਨਹੀਂ ਕੀਤੀ, ਮੰਮਾ, ਮੈਂ ਅੱਜ ਖਾਧਾ ਨਹੀਂ ਹੈਗਾ।" ਤੇ ਫਿਰ ਇਹਨੂੰ ਚਲੋ ਘਰ ਆ ਕੇ ਹੀ ਉਹੀ ਟਿਫਨ ਦੇ ਵਿੱਚੋਂ ਹੀ ਇਹਨੂੰ ਖਵਾਉਂਦੇ ਵੀ ਬੇਟਾ ਫਿਨਿਸ਼ ਕਰੋ ਤੁਸੀਂ ਇਹ। ਤੇ ਲੋ ਜੀ, ਮੈਂ ਇੱਥੇ ਜ਼ੈਨੂ ਦੇ ਕੱਪੜੇ ਵਗੈਰਾ ਚੇਂਜ ਕਰਤੇ ਸੀ। ਉਦੋਂ ਬਾਅਦ ਮੈਂ ਆਪਣੇ ਵੀ ਕੱਪੜੇ ਵਗੈਰਾ ਚੇਂਜ ਕਰ ਲਏ ਸੀ, ਕਿਉਂਕਿ ਹਜੇ ਮਸ਼ੀਨ ਦੇ ਵਿੱਚ ਥੋੜ੍ਹੇ ਬਹੁਤ ਕੱਪੜੇ ਹੋਰ ਪਾਏ ਪਏ ਸੀ, ਮੈਨੇ ਉਹ ਵੀ ਦੇਖਣਾ ਸੀ ਸਾਰਾ ਸਿਸਟਮ। ਤੇ ਦੁਪਹਿਰ ਦਾ ਜੋ ਲੰਚ ਹੁੰਦਾ ਗਾ, ਉਹ ਤਾਂ ਜਦੋਂ ਏਕਨ ਆ ਜਾਂਦਾ ਗਾ ਸਕੂਲ ਤੋਂ, ਫਿਰ ਉਸ ਟਾਈਮ ਹੀ ਅਸੀਂ ਤਿੰਨੋਂ ਇਕੱਠੇ ਬਹਿ ਕੇ ਲੰਚ ਕਰਦੇ ਹੁੰਦੇ ਹੈਗੇ। ਇਹਨੂੰ ਲੈ ਕੇ ਬਸ ਆਂਦੇ ਆਂਦੇ 1 ਵੱਜ ਜਾਂਦਾ ਗਾ ਮੈਨੂੰ, ਤੇ ਉਦੋਂ ਬਾਅਦ 1:30 ਵਜੇ ਏਕਨ ਨੂੰ ਛੁੱਟੀ ਹੋ ਜਾਂਦੀ ਆ, ਏਕਨ ਨੂੰ ਵੀ ਆਂਦੇ ਆਂਦੇ 2 ਵੱਜ ਜਾਂਦੇ ਨੇ ਜੀ। ਹੋ ਗਿਆ ਕੰਮ? ਇਹਦਾ ਕਵਰ ਚੜਾਉਣ ਲੱਗ ਰਿਹਾ ਤੂੰ?
ਕੰਮ ਤਾਂ ਹੋ ਗਿਆ, ਫਿਰ ਕਵਰ ਫਟ ਗਿਆ ਸੀ।
ਓਕੇ, ਚਲੋ ਕਰ ਲੈ ਬੇਟਾ ਫਟਾਫਟ, ਅੱਜ ਟਿਊਸ਼ਨ ਵੀ ਨਹੀਂ ਗਏ ਤੁਸੀਂ, ਮੈਮ ਦਾ ਫੋਨ ਆਇਆ ਸੀ। ਚੱਲ ਕੰਪਲੀਟ ਕਰ ਲਓ, ਠੀਕ ਹੈ। ਆ ਗਏ?
ਹਾਂ, ਬੜਾ ਗੁੱਸਾ ਜਿਹਾ ਖੁੱਲਿਆ ਅੱਜ।
ਉਹ ਦੇਖੋ, ਪਹਿਲੇ ਹੀ ਰੋਣ ਲੱਗ ਜਾਂਦਾ ਗਾ ਵੀ ਡੈਡ ਆ ਗਏ।
ਓਏ ਸੋਹਣਿਆ।
ਸਾਰਾ ਦਿਨ ਬਹੁਤ ਵਧੀਆ ਖੇਡਦਾ ਇਹ, ਜਦੋਂ ਤੁਸੀਂ ਆ ਜਾਂਦੇ ਹੋ ਉਦੋਂ ਲੱਗ ਜਾਂਦਾ ਰੋਣ।
ਇਹਨੂੰ ਪਤਾ ਲੱਗ ਜਾਂਦਾ ਵੀ ਮੈਂ ਆ ਗਿਆ। ਬੱਲੇ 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 ਬੱਲੇ। ਕੀ ਹੋ ਗਿਆ ਕਬੂਤਰ? ਕਿਹਨੇ ਮਾਰਿਆ? ਕਿਹਨੇ ਮਾਰਿਆ? ਕਿਹਨੇ ਮਾਰਿਆ ਸੀ ਕਬੂਤਰ ਨੂੰ?
ਹੁਣ ਕਹਿ ਦੂਗਾ ਮੰਮਾ ਨੇ। ਮੰਮਾ ਨੇ ਮਾਰਿਆ? ਮੰਮਾ ਹੀ ਮਾਰਦੇ ਨੇ। ਕਿਹਨੇ ਮਾਰਿਆ ਸੀ? ਕਿਹਨੇ ਮਾਰਿਆ ਸੀ?
ਓ ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ।
ਚਲੋ ਅੰਦਰ ਚਾਹ ਬਣਾਵਾਂ।
ਚਲੋ ਚੱਲੀਏ, ਨਹੀਂ ਆਪਾਂ ਚੱਲਦੇ ਆਂ।
ਕਿੱਥੇ ਜਾਣਾ?
ਮੜਾ ਉਹ ਸੌਦਾ ਪਤਾ ਪਵਾ ਲਈਏ। ਹੈਂ?
ਰਾਸ਼ਨ? ਚਲੋ ਫਿਰ ਇਹਨੂੰ ਚੁੱਪ ਤਾਂ ਕਰਾਓ ਪਹਿਲਾਂ।
ਚੱਲੀਏ ਆਪਾਂ।
ਬੇਟਾ ਚੁੱਪ, ਚੀਜ਼ੀ ਲੈ ਕੇ ਆਈਏ ਜ਼ੈਨੂ ਵਾਸਤੇ।
ਜ਼ੈਨੂ ਦੀ ਚੀਜ਼ੀ ਲੈ ਕੇ ਆਈਏ। ਚੁੱਪ ਕਰੋ, ਚੁੱਪ ਕਰੋ। ਜ਼ੈਨੂ ਦੀ ਚੀਜ਼ੀ ਲੈ ਕੇ ਆਵਾਂਗੇ, ਚੀਜ਼ੀ। ਯੇ ਕਰ ਦੋ, ਕਰ ਦੋ।
ਨਹੀਂ।
ਯੇ।
ਚਾਹ ਨਹੀਂ ਪੀਣੀ ਤੁਸੀਂ?
ਚਾਹ ਨਹੀਂ ਯਾਰ।
ਚਲੋ ਠੀਕ ਹੈ ਫਿਰ ਤੁਸੀਂ।
ਚਲੋ ਚੱਲੀਏ ਆਪਾਂ ਫਿਰ, ਟਾਈਮ ਕਵੇਲਾ ਜਿਹਾ ਹੋ ਜਾਂਦਾ।
ਫੋਨ ਕਰ ਤਾਂ ਦਿੱਤਾ ਸੀ ਮੈਨੂੰ ਕਿ ਤਿਆਰ ਹੋ ਜਾ। ਚਲੋ ਠੀਕ ਹੈ ਫਿਰ।
ਚਲੋ।
ਓਕੇ, ਬਾਏ ਬਾਏ ਕਰ ਦੋ ਜ਼ੈਨੂ।
ਬਾਏ। ਇਹ ਤਾਂ ਫੋਨ ਫੜ ਕੇ ਸੁੱਟਣ ਨੂੰ ਫਿਰਦਾ।
ਡੈਡੀ ਦੇ ਵੱਜਿਆ ਜੀ। ਮੰਮਾ ਜੀ, ਮੰਮਾ ਜੀ, ਉਹਨੂੰ ਵੀ ਲੈ ਲਓ।
ਹਾਂਜੀ।
ਉਹਨੂੰ ਵੀ ਲੈ ਲਓ, ਜਿਹੜਾ ਤੁਹਾਡੇ ਪਿੱਛੇ ਹੈ।
ਹੱਸ ਕੇ ਦਿਖਾਓ, ਹੱਸ ਕੇ। ਸਮਾਈਲ। ਐਵੇਂ।
ਲਓ ਜੀ, ਫਿਰ ਅਸੀਂ ਆ ਗਏ ਸੀ ਰਿਲਾਇੰਸ ਮਾਲ, ਜਿਹੜਾ ਕਿ ਇਹਨਾਂ ਦੇ ਦਫ਼ਤਰ ਦੇ ਸਾਹਮਣੇ ਹੈਗਾ, ਤੇ ਇਹਨਾਂ ਨੇ ਮੈਨੂੰ ਦੱਸਿਆ ਸੀ ਵੀ ਉੱਥੇ ਰਾਸ਼ਨ ਵਗੈਰਾ ਬਹੁਤ ਵਧੀਆ ਮਿਲਦਾ ਗਾ। ਤੇ ਲਓ ਜੀ, ਇੱਥੋਂ ਅਸੀਂ ਜੋ ਜੋ ਸਮਾਨ ਲੈਣਾ ਸੀ ਉਹ ਆਪਣਾ ਲਿੱਤਾ ਤੇ ਉਹਦੀ ਬਿਲਿੰਗ ਵਗੈਰਾ ਕਰਾਈ ਤੇ ਫਿਰ ਅਸੀਂ ਘਰ ਜਾਣਾ ਸੀ। ਤੇ ਇਹ ਰਿਲਾਇੰਸ ਮਾਲ ਦੇ ਵਿੱਚ ਅਸੀਂ ਜਿੰਨੇ ਮਰਜ਼ੀ ਵਾਰ ਆ ਜਾਈਏ ਤੇ ਦੋਨੋਂ ਬੱਚੇ ਬਹੁਤ ਸ਼ਰਾਰਤਾਂ ਕਰਦੇ ਨੇ। ਜ਼ੈਨੋ ਨੂੰ ਤਾਂ ਇੱਦਾਂ ਹੀ ਹੋ ਜਾਂਦਾ ਵੀ ਮੈਨੂੰ ਟਰਾਲੀ ਦੇ ਵਿੱਚ ਬਿਠਾ ਕੇ ਮੁੜ ਕੇ ਕੱਢੋ ਹੀ ਨਾ ਬਾਹਰ। ਇਹ ਇੰਨੀਆਂ ਜ਼ਿਆਦਾ ਸ਼ਰਾਰਤਾਂ ਕਰਦਾ, ਇੰਨਾ ਉੱਚੀ ਉੱਚੀ ਬੋਲਦਾ, ਕਿਉਂਕਿ ਉੱਥੇ ਏਰੀਆ ਕਾਫੀ ਵੱਡਾ ਗਾ, ਤਾਂ ਇਹਦੀ ਆਵਾਜ਼ ਆ ਜਿਹੜੀ ਉਹ ਬਹੁਤ ਜ਼ਿਆਦਾ ਗੂੰਜਦੀ ਹੈਗੀ ਉੱਥੇ। ਤੇ ਲਓ ਜੀ, ਬਸ ਅਸੀਂ ਸਾਰਾ ਸਮਾਨ ਲੈ ਲਿਆ ਸੀ। ਹੁਣ ਸਾਰਾ ਸਮਾਨ ਗੱਡੀ ਦੇ ਵਿੱਚ ਅਸੀਂ ਰੱਖ ਦਾਂਗੇ ਤੇ ਉਦੋਂ ਬਾਅਦ ਜਾਵਾਂਗੇ ਘਰ ਤੇ ਜਾ ਕੇ ਦੇਖਦੇ ਆਂਗੇ ਵੀ ਡਿਨਰ ਦੇ ਵਿੱਚ ਕੀ ਬਣਾਉਣਾ ਗਾ। ਤੇ ਟਾਈਮ ਵੀ ਕਾਫੀ ਹੋ ਚੁੱਕਿਆ ਸੀ। ਤੇ ਲਓ ਜੀ, ਹੁਣ ਅਸੀਂ ਗੱਡੀ ਕੋਲੇ ਲੈ ਆਏ ਸੀ ਸਮਾਨ ਤੇ ਸਾਰਾ ਸਮਾਨ ਗੱਡੀ ਦੇ ਵਿੱਚ ਰੱਖ ਦਾਂਗੇ ਤੇ ਉਦੋਂ ਬਾਅਦ ਅਸੀਂ ਚੱਲਦੇ ਹਾਂ ਘਰ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਦੇਖ ਲਓ, ਬੱਚਿਆਂ ਦੀਆਂ ਸ਼ਰਾਰਤਾਂ ਤਾਂ ਇੱਦਾਂ ਹੀ ਚੱਲਦੀਆਂ ਰਹਿੰਦੀਆਂ ਨੇ। ਤੇ ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।